ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 12ਵੀਂ ਜਮਾਤ ਦਾ ਇਹ ਬਹੁਤ ਮਹੱਤਵਪੂਰਨ ਟੌਪਿਕ ਹੈ ਭਾਰਤੀ ਸੰਸਦੀ ਪ੍ਰਣਾਲੀ ਬਾਰੇ। ਦੇਖ ਸਕਦੇ ਹਾਂ ਜੀ ਆਪਾਂ ਜਿਹੜੀ ਸੰਸਦ ਬਣੀ ਹੋਈ ਆਪਣੀ, ਉਹਦੀ ਬਿਲਡਿੰਗ ਹੈਗੀ ਆ। ਸ਼ੁਰੂ ਕਰ ਦਿਆਂਗੇ। ਭਾਰਤੀ ਸੰਸਦੀ ਪ੍ਰਣਾਲੀ। ਸੰਸਦੀ ਪ੍ਰਣਾਲੀ ਵਿੱਚ ਸਰਕਾਰ ਦੇ ਤਿੰਨ ਅੰਗ ਹੁੰਦੇ ਹਨ: ਕਾਰਜਪਾਲਿਕਾ, ਵਿਧਾਨਪਾਲਿਕਾ, ਨਿਆਂਪਾਲਿਕਾ। ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਦੇ ਆਪਸੀ ਸੰਬੰਧਾਂ ਦੇ ਆਧਾਰ 'ਤੇ ਸਰਕਾਰ ਦੇ ਦੋ ਰੂਪ ਹੁੰਦੇ ਹਨ: ਸੰਸਦੀ ਸਰਕਾਰ, ਪ੍ਰਧਾਨਗੀ ਸਰਕਾਰ। ਜਿਨ੍ਹਾਂ ਦੇਸ਼ਾਂ ਵਿੱਚ ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਵਿਚਕਾਰ ਗੂੜ੍ਹਾ ਸੰਬੰਧ ਹੈ, ਉਹਨਾਂ ਵਿੱਚ ਸੰਸਦੀ ਪ੍ਰਣਾਲੀ ਦੀ ਸਰਕਾਰ ਹੁੰਦੀ ਹੈ। ਜਿਨ੍ਹਾਂ ਦੇਸ਼ਾਂ ਵਿੱਚ ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਵਿਚਕਾਰ ਸੰਬੰਧ ਨਹੀਂ, ਉਹਨਾਂ ਦੇਸ਼ਾਂ ਵਿੱਚ ਪ੍ਰਧਾਨਗੀ ਸਰਕਾਰ ਹੁੰਦੀ ਹੈ। ਇਸ ਲਈ ਪਿਆਰੇ ਵਿਦਿਆਰਥੀਓ, ਭਾਰਤ ਵਿੱਚ ਕਾਰਜਪਾਲਿਕਾ ਅਤੇ ਸੰਸਦੀ ਵਿਧਾਨਪਾਲਿਕਾ ਵਿੱਚ ਗੂੜ੍ਹਾ ਸੰਬੰਧ ਹੈ। ਇਸ ਲਈ ਭਾਰਤ ਵਿੱਚ ਸੰਸਦੀ ਸਰਕਾਰ ਹੈ। ਇਸ ਨੂੰ ਅੱਗੇ ਇੱਕ ਤਸਵੀਰ ਰਾਹੀਂ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਰਕਾਰ ਦੇ ਅੰਗ: ਲੈਜਿਸਲੇਚਰ ਜਾਂ ਵਿਧਾਨਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ। ਵਿਧਾਨਪਾਲਿਕਾ ਬਾਰੇ ਗੱਲ ਕਰਦੇ ਸਭ ਤੋਂ ਪਹਿਲਾਂ ਕੇਂਦਰ, ਕੇਂਦਰ ਦੇ ਵਿੱਚ ਸੰਸਦ, ਸੰਸਦ ਦੇ ਵਿੱਚ ਰਾਜ ਸਭਾ 245 ਮੈਂਬਰ ਪ੍ਰੈਜ਼ੈਂਟ, ਯਾਨੀ ਕਿ ਵੱਧ ਤੋਂ ਵੱਧ ਮੈਂਬਰ 250। ਲੋਕ ਸਭਾ 245 ਮੈਂਬਰ, ਵੱਧ ਤੋਂ ਵੱਧ 300, 552। ਪ੍ਰਾਂਤਾਂ ਦੇ ਵਿੱਚ ਰਾਜ ਜਾਂ ਪ੍ਰਾਂਤਾਂ ਵਿੱਚ ਸਰਕਾਰ, ਵਿਧਾਨ ਮੰਡਲ, ਵਿਧਾਨ ਪ੍ਰੀਸ਼ਦ ਅਤੇ ਵਿਧਾਨ ਸਭਾ। ਕਾਰਜਪਾਲਿਕਾ ਕੇਂਦਰ ਅਤੇ ਰਾਜ ਪ੍ਰਾਂਤ। ਕੇਂਦਰ ਦੇ ਵਿੱਚ ਦੋ ਤਰ੍ਹਾਂ ਦੀ ਸਰਕਾਰ ਹੈ ਕਿ ਸਥਾਈ ਕਾਰਜਪਾਲਿਕਾ, ਅਸਥਾਈ ਕਾਰਜਪਾਲਿਕਾ। ਅਸਥਾਈ ਕਾਰਜਪਾਲਿਕਾ ਵਿੱਚ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੰਤਰੀ ਪ੍ਰੀਸ਼ਦ। ਮੰਤਰੀ ਪ੍ਰੀਸ਼ਦ ਦੇ ਵਿੱਚ ਕੈਬਨਿਟ ਮੰਤਰੀ, ਰਾਜ ਮੰਤਰੀ, ਉਪ ਮੰਤਰੀ ਹੁੰਦੇ ਹਨ। ਦੇਖ ਸਕਦੇ ਨੇ ਆਪਾਂ ਇਹਦੇ ਵਿੱਚ, ਆਹ ਪਿਕਚਰ ਦੇ ਵਿੱਚ 229 234 ਮੈਂਬਰ ਹੈ ਜੇ ਪ੍ਰਾਂਤਾਂ ਦੇ, ਤਿੰਨ ਮੈਂਬਰ ਦਿੱਲੀ ਯੂਟੀ ਤੋਂ ਹੁੰਦੇ ਰਹੇ। ਮੈਂਬਰ ਪਾਂਡੂਚੇਰੀ, ਇੱਕ ਮੈਂਬਰ ਜਿਹੜਾ ਪਾਂਡੂਚੇਰੀ ਤੋਂ ਹੁੰਦਾ ਹੈਗਾ ਅਤੇ 12 ਮੈਂਬਰ ਇਹ ਰਾਜ ਸਭਾ 'ਚੋਂ ਰਾਸ਼ਟਰਪਤੀ ਦੁਆਰਾ ਨਾਮਜ਼ਦ ਕੀਤੇ ਜਾਂਦੇ ਹਨ। ਪ੍ਰਾਂਤਾਂ ਦੇ ਵਿੱਚੋਂ 500, ਲੋਕ ਸਭਾ ਦੇ ਵਿੱਚ 530 ਮੈਂਬਰ ਹੁੰਦੇ ਨੇ, ਮੈਂਬਰ ਪ੍ਰਾਂਤਾਂ 'ਚੋਂ ਲੈ ਜਾਂਦੇ ਨੇ। 13 ਮੈਂਬਰ ਆ ਜਿਹੜੇ ਉਹ ਯੂਟੀ ਦੇ ਵਿੱਚੋਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ, ਠੀਕ ਹੈ। ਆਹ ਅੱਜ ਕੱਲ੍ਹ ਹੈ ਨਹੀਂ ਗਾ, ਇਹ ਐਂਗਲੋ ਇੰਡੀਅਨ ਇਹ ਸੰਸਦ ਦੁਆਰਾ ਰੱਦ ਕੀਤਾ ਗਿਆ ਹੈਗਾ। ਦੋ ਐਂਗਲੋ ਇੰਡੀਅਨ ਆ ਜਿਹੜੇ ਉਹ ਮੈਂਬਰ ਨਹੀਂ ਹੁੰਦੇ। ਤਾਂ ਆਪਾਂ ਸੋ ਅੱਗੇ ਗੱਲ ਕਰ ਦਿਆਂਗੇ ਰਾਜ ਦੇ ਵਿੱਚ, ਪ੍ਰਾਂਤ ਦੇ ਵਿੱਚ ਸਥਾਈ ਕਾਰਜਪਾਲਿਕਾ, ਅਸਥਾਈ ਕਾਰਜਪਾਲਿਕਾ। ਅਸਥਾਈ ਕਾਰਜਪਾਲਿਕਾ ਵਿੱਚ ਰਾਜਪਾਲ, ਮੁੱਖ ਮੰਤਰੀ, ਮੰਤਰੀ ਪ੍ਰੀਸ਼ਦ। ਮੰਤਰੀ ਪ੍ਰੀਸ਼ਦ ਵਿੱਚ ਕੈਬਨਿਟ ਮੰਤਰੀ, ਰਾਜ ਮੰਤਰੀ ਅਤੇ ਉਪ ਮੰਤਰੀ। ਉਦੋਂ ਅੱਗੇ ਨਿਆਂਪਾਲਿਕਾ। ਨਿਆਂਪਾਲਿਕਾ ਵਿੱਚ ਆਪਣੇ ਕੋਲ ਸਭ ਤੋਂ ਉੱਪਰ ਸੁਪਰੀਮ ਕੋਰਟ, ਹਾਈ ਕੋਰਟ ਅਤੇ ਡਿਸਟ੍ਰਿਕਟ ਕੋਰਟ ਹੁੰਦਾ। ਇਹ ਠੀਕ ਹੈ, ਸੰਸਦੀ ਪ੍ਰਣਾਲੀ ਦੇ ਗੁਣ ਨੇ ਜਾਂ ਵਿਸ਼ੇਸ਼ਤਾ ਗੀ। ਉਸ ਤੋਂ ਅੱਗੇ ਚੱਲਦੇ ਹਾਂ ਆਪਾਂ। ਭਾਰਤੀ ਸੰਵਿਧਾਨ ਦੇ ਅਨੁਛੇਦ 79 ਅਨੁਸਾਰ ਸੰਘ ਵਿੱਚ ਇੱਕ ਸੰਸਦ ਹੋਵੇਗੀ, ਜੋ ਰਾਸ਼ਟਰਪਤੀ ਤੇ ਦੋ ਸਦਨਾਂ ਤੋਂ ਮਿਲ ਕੇ ਬਣੇਗੀ, ਜਿਨ੍ਹਾਂ ਦੇ ਨਾਮ ਕ੍ਰਮਵਾਰ ਰਾਜ ਸਭਾ, ਲੋਕ ਸਭਾ ਹੋਣਗੇ। ਰਾਜ ਸਭਾ ਨੂੰ ਅਸੀਂ ਅੱਪਰ ਹਾਊਸ ਅਤੇ ਲੋਕ ਸਭਾ ਨੂੰ ਅਸੀਂ ਲੋਅਰ ਹਾਊਸ ਬੋਲਦੇ ਹਾਂ। ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਰਾਸ਼ਟਰਪਤੀ ਪਾਰਲੀਮੈਂਟ ਦਾ ਮੈਂਬਰ ਤਾਂ ਹੁੰਦਾ, ਪਰ ਉਹ ਪਾਰਲੀਮੈਂਟ ਵਿੱਚ ਨਹੀਂ ਬੈਠਦਾ, ਬੈਠਦਾ ਨਹੀਂ ਹੈ। ਇਸ ਨੂੰ ਮੈਂਬਰ ਇਸ ਲਈ ਕਹਿੰਦੇ ਹਨ, ਜਿੰਨੇ ਵੀ ਬਿੱਲ ਲੋਕ ਸਭਾ ਅਤੇ ਰਾਜ ਸਭਾ ਵਿੱਚੋਂ ਪਾਸ ਹੁੰਦੇ ਹਨ, ਉਹ ਕਾਨੂੰਨ ਤਾਂ ਹੀ ਬਣਦੇ ਹਨ ਜਦ ਤੱਕ ਰਾਸ਼ਟਰਪਤੀ ਉਹਨਾਂ ਉੱਪਰ ਦਸਤਖਤ ਕਰਦਾ ਹੈ। ਠੀਕ ਹੈ, ਉਦੋਂ ਕਾਨੂੰਨ ਬਣਦੇ ਜਦੋਂ ਰਾਸ਼ਟਰਪਤੀ ਜਿਹੜਾ ਉਹ ਸਾਈਨ ਕਰੂਗਾ। ਅਨੁਛੇਦ 80 ਦੇ ਵਿੱਚ ਰਾਜ ਸਭਾ ਦੀ ਰਚਨਾ ਬਾਰੇ ਜਾਣਕਾਰੀ ਦਿੰਦਾ ਹੈ। ਇਸ ਨੂੰ ਅਸੀਂ upper house, council of state, parliament house ਦੇ ਨਾਮ ਨਾਲ ਜਾਣਦੇ ਹਾਂ। ਅਨੁਛੇਦ 81 ਸਾਨੂੰ ਲੋਕ ਸਭਾ ਬਾਰੇ ਜਾਣਕਾਰੀ ਦਿੰਦਾ ਹੈ। ਇਸ ਨੂੰ ਅਸੀਂ lower house, house of people ਟਮਟਰੀ ਹਾਊਸ ਜਾਂ ਪਬਲਿਕ ਹਾਊਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਾਰਲੀਮੈਂਟ ਦੀ ਇਮਾਰਤ ਦਾ ਡਿਜ਼ਾਈਨ ਐਡਵਿਨ ਲੂਟਨ ਅਤੇ ਹਰਬਰਟ ਬੇਕਰ ਨੇ ਤਿਆਰ ਕੀਤਾ ਸੀ। ਠੀਕ ਹੈ ਜੀ, ਆਪਾਂ ਦੇਖ ਸਕਦੇ ਹਾਂ ਜਿਹੜਾ ਇਹਨਾਂ ਬੰਦਿਆਂ ਨੇ ਭਾਰਤੀ ਸੰਸਦ ਉਹਦਾ ਨਾਮ ਜਿਹੜਾ ਡਿਜ਼ਾਈਨ ਉਹ ਤਿਆਰ ਕਰਿਆ ਸੀ। ਹਰੇਕ ਸਾਲ ਪਾਰਲੀਮੈਂਟ ਹਾਊਸ ਦੇ ਤਿੰਨ ਸੈਸ਼ਨ ਹੁੰਦੇ ਹਨ: ਬਜਟ ਸੈਸ਼ਨ, ਮਾਨਸੂਨ ਸੈਸ਼ਨ, ਸਰਦ ਰੁੱਤ ਦਾ ਇਜਲਾਸ। ਅਸੀਂ ਇਸ ਨੂੰ ਇੱਕ ਟ੍ਰਿਕ ਦੇ ਮਾਧਿਅਮ ਰਾਹੀਂ ਯਾਦ ਰੱਖ ਸਕਦੇ ਹਾਂ। ਹਰੇਕ ਆਦਮੀ ਚਾਹੁੰਦਾ ਹੈ ਕਿ ਮੇਰੇ ਕੋਲ ਇੱਕ ਕਾਰ ਹੋਵੇ। ਜਿਹੜੀ ਕਾਰ? BMW ਕਾਰ, ਯਾਨੀ ਕਿ ਬੀ ਬਜਟ ਹਾਊਸ, ਯਾਨੀ ਕਿ ਫਰਵਰੀ ਮਈ ਦੇ ਵਿੱਚ, ਐਮ ਮੌਨਸੂਨ ਸੈਸ਼ਨ ਜੁਲਾਈ ਤੋਂ ਸਤੰਬਰ ਤੱਕ, ਡਬਲਯੂ ਵਿੰਟਰ ਹਾਊਸ ਨਵੰਬਰ ਤੋਂ ਦਸੰਬਰ। ਬਜਟ ਸੈਸ਼ਨ ਸਭ ਤੋਂ ਵੱਡਾ ਸੈਸ਼ਨ ਹੁੰਦਾ ਹੈ, ਜਿਸ ਦੀ ਸ਼ੁਰੂਆਤ ਰਾਸ਼ਟਰਪਤੀ ਦੇ ਭਾਸ਼ਣ ਨਾਲ ਹੁੰਦੀ ਹੈ। ਸਰਦ ਰੁੱਤ ਇਜਲਾਸ ਸਭ ਤੋਂ ਛੋਟਾ ਸੈਸ਼ਨ ਹੁੰਦਾ ਹੈ। ਠੀਕ ਹੈ ਜੀ, ਦੇਖਣਾ, ਯਾਦ ਕਰਨਾ ਗੱਲ ਨੇ ਬਹੁਤ ਮਹੱਤਵਪੂਰਨ ਹੈਗੀਆਂ। ਸੰਸਦ ਵਿੱਚ ਕੁਐਸਚਨਿੰਗ ਆਵਰ, ਜ਼ੀਰੋ ਆਵਰ ਦੇ ਸਮੇਂ ਬਾਰੇ ਤੁਹਾਨੂੰ ਵੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਲੋਕ ਸਭਾ ਅਤੇ ਰਾਜ ਸਭਾ ਵਿੱਚ ਇਹਨਾਂ ਦਾ ਸਮਾਂ ਵੱਖ-ਵੱਖ ਹੁੰਦਾ ਹੈ। ਲੋਕ ਸਭਾ ਵਿੱਚ ਕੁਐਸਚਨ ਆਵਰ: ਸੰਸਦ ਵਿੱਚ ਜਦੋਂ ਸੈਸ਼ਨ ਸ਼ੁਰੂ ਹੁੰਦਾ ਹੈ, ਸਭ ਤੋਂ ਪਹਿਲਾਂ ਕੁਐਸਚਨਿੰਗ ਆਵਰ 11 ਤੋਂ 12 ਤੱਕ ਦਾ ਸਮਾਂ ਹੁੰਦਾ ਹੈ। ਇਸ ਵਿੱਚ ਕੋਈ ਵੀ ਸੰਸਦ ਸੰਬੰਧਿਤ ਵਿਭਾਗ ਦੇ ਮੰਤਰੀ ਤੋਂ ਪ੍ਰਸ਼ਨ ਪੁੱਛ ਸਕਦਾ ਹੈ, ਜਿਸ ਦਾ ਜਵਾਬ ਮੰਤਰੀ ਨੂੰ ਮੂੰਹ ਜ਼ੁਬਾਨੀ ਜਾਂ ਲਿਖਤੀ ਰੂਪ ਵਿੱਚ ਦੇਣਾ ਹੁੰਦਾ ਹੈ। ਕੁਐਸਚਨ ਆਵਰ ਦੇ ਸਮੇਂ ਦੇ ਦੌਰਾਨ ਤਿੰਨ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਜਾ ਸਕਦੇ ਹਨ: Straight questioning, understanding question, short notice question.
Street questioning. Street questioning speaker ਦੀ ਆਗਿਆ ਨਾਲ ਪੁੱਛੇ ਜਾ ਸਕਦੇ ਹਨ ਪੁੱਛਿਆ ਜਾ ਪੁੱਛ ਸਕਦਾ ਹੈ, ਜੋ ਸੰਬੰਧਿਤ ਮੰਤਰੀ ਦੇ ਮੂੰਹ ਜ਼ਬਾਨੀ ਉੱਤਰ ਦੇਣਾ ਹੁੰਦਾ ਹੈ। ਇੱਕ ਮੈਂਬਰ ਇੱਕ ਦਿਨ ਵਿੱਚ ਇੱਕ ਹੀ ਪ੍ਰਸ਼ਨ ਪੁੱਛ ਸਕਦਾ ਹੈ। Under standing questioning. Under standing questioning ਉਹ ਹੁੰਦੇ ਹਨ ਜਿਸ ਵਿੱਚ ਲਿਖਤੀ ਜਵਾਬ ਮੰਗਿਆ ਜਾਂਦਾ ਹੈ। ਲਿਖਤੀ ਜਵਾਬ ਮਿਲਣ ਤੋਂ ਬਾਅਦ ਕੋਈ ਹੋਰ ਪ੍ਰਸ਼ਨ ਨਹੀਂ ਪੁੱਛਿਆ ਜਾ ਸਕਦਾ। Short notice question. Short notice question ਉਹ ਹੁੰਦੇ ਹਨ ਜੋ ਜਨਤਾ ਨਾਲ ਸੰਬੰਧਿਤ ਮੁੱਦਿਆਂ ਬਾਰੇ ਮੰਤਰੀ ਨੂੰ ਘੱਟੋ ਘੱਟ 10 ਦਿਨ ਪਹਿਲਾਂ ਲਿਖਤੀ ਰੂਪ ਵਿੱਚ ਨੋਟਿਸ ਭੇਜ ਕੇ ਪ੍ਰਸ਼ਨ ਪੁੱਛਿਆ ਜਾਂਦਾ ਹੈ, ਜਿਸ ਦਾ ਜ਼ਬਾਨੀ ਮੰਤਰੀ ਨੇ ਜਵਾਬ ਜ਼ਬਾਨੀ ਮੰਤਰੀ ਨੇ ਦੇਣਾ ਹੁੰਦਾ ਹੈ। ਕੁਐਸਚਨ ਟੂ ਪ੍ਰਾਈਵੇਟ ਮੈਂਬਰ ਜੀ, ਇਸ ਵਿੱਚ ਸੰਸਦੀ ਮੈਂਬਰ ਜੋ ਮੰਤਰੀ ਨਹੀਂ ਹੁੰਦੇ, ਉਹਨਾਂ ਕੋਲੋਂ ਕਿਸੇ ਬਿੱਲ ਬਾਰੇ, ਸੰਸਦ ਦੇ ਕਿਸੇ ਕੰਮ ਪ੍ਰਤੀ ਜਾਣਕਾਰੀ ਆਦਿ ਪ੍ਰਾਪਤ ਕੀਤੀ ਜਾ ਸਕਦੀ ਹੈ। ਜ਼ੀਰੋ ਆਨਰ। 1962 ਤੋਂ ਭਾਰਤੀ ਸੰਸਦ ਪ੍ਰਣਾਲੀ ਵਿੱਚ ਜ਼ੀਰੋ ਆਨਰ ਲਾਗੂ ਕੀਤਾ ਗਿਆ ਹੈ, ਜੋ ਖੁਦ ਭਾਰਤ ਦੀ ਦੇਣ ਹੈ। ਜ਼ੀਰੋ ਆਨਰ ਦੇ ਸਮੇਂ ਵਿੱਚ ਬਿਨਾਂ ਨੋਟਿਸ ਦੇ ਪਬਲਿਕ ਨਾਲ ਸੰਬੰਧਿਤ ਮੁੱਦੇ ਉਠਾਏ ਜਾ ਸਕਦੇ ਹਨ। ਲੋਕ ਸਭਾ ਵਿੱਚ ਜ਼ੀਰੋ ਆਨਰ ਦਾ ਸਮਾਂ 12 ਤੋਂ 1 ਵਜੇ ਤੱਕ ਦਾ ਹੁੰਦਾ ਹੈ, ਜਦ ਕਿ ਰਾਜ ਸਭਾ ਵਿੱਚ 11 ਵਜੇ ਤੋਂ 12 ਵਜੇ ਤੱਕ ਹੁੰਦਾ ਹੈ। ਭਾਵ ਜਦ ਲੋਕ ਸਭਾ ਵਿੱਚ ਕੁਐਸਚਨ ਆਨਰ ਹੁੰਦਾ ਹੈ, ਉਸ ਸਮੇਂ ਰਾਜ ਸਭਾ ਵਿੱਚ ਜ਼ੀਰੋ ਆਨਰ ਹੁੰਦਾ ਹੈ। ਜਦ ਲੋਕ ਸਭਾ ਵਿੱਚ ਜ਼ੀਰੋ ਆਨਰ ਹੁੰਦਾ ਹੈ, ਤਾਂ ਰਾਜ ਸਭਾ ਵਿੱਚ ਕੁਐਸਚਨ ਆਨਰ ਹੁੰਦਾ ਹੈ। ਨੋਟਿਸ: ਦੋਨਾਂ ਸਦਨਾਂ ਵਿੱਚ 10% ਮੰਤਰੀਆਂ ਦਾ ਹਾਜ਼ਰ ਹੋਣਾ ਜ਼ਰੂਰੀ ਹੈ। ਜੇਕਰ 10% ਤੋਂ ਘੱਟ ਮੈਂਬਰ ਹਾਜ਼ਰ ਹਨ, ਤਾਂ ਸੰਸਦ ਦੀ ਕਾਰਵਾਈ ਰੋਕ ਦਿੱਤੀ ਜਾਂਦੀ ਹੈ ਅਤੇ ਅੱਗੇ ਪਾ ਦਿੱਤੀ ਜਾਂਦੀ ਹੈ। ਰਾਜ ਸਭਾ ਨੂੰ Upper House, Council of State, Parliament House ਵੀ ਕਿਹਾ ਜਾਂਦਾ ਹੈ।
ਪਰਮਾਨੈਂਟ, ਠੀਕ ਹੈ, ਪਰਮਾਨੈਂਟ ਹਾਊਸ ਕਿਹਾ ਜਾਂਦਾ। ਰਾਜ ਸਭਾ ਦੇ ਵੱਧ ਤੋਂ ਵੱਧ 250 ਮੈਂਬਰ ਹੋ ਸਕਦੇ ਹਨ, ਪਰ ਜੋ ਮੌਜੂਦਾ ਗਿਣਤੀ 245 ਹੈ, ਇਹਨਾਂ ਵਿੱਚੋਂ 229, 234 ਮੈਂਬਰ ਵੱਖ-ਵੱਖ ਰਾਜਾਂ ਤੋਂ ਚੁਣੇ ਜਾਂਦੇ ਹਨ। 4 ਮੈਂਬਰ ਕੇਂਦਰੀ ਸ਼ਾਸਤ ਪ੍ਰਦੇਸ਼, 3 ਯੂਟੀ ਤੇ 1 ਪਾਂਡੀਚੇਰੀ ਤੋਂ ਚੁਣੇ ਜਾਂਦੇ ਹਨ। ਬਾਕੀ ਕੇਂਦਰ ਸ਼ਾਸਤ ਪ੍ਰਦੇਸ਼ਾਂ ਤੋਂ ਕੋਈ ਮੈਂਬਰ ਰਾਜ ਸਭਾ ਵਿੱਚ ਨਹੀਂ ਚੁਣਿਆ ਜਾਂਦਾ। ਇਸ ਤੋਂ ਇਲਾਵਾ 12 ਮੈਂਬਰ ਰਾਸ਼ਟਰਪਤੀ ਸਾਇੰਸ, ਕਲਾ, ਸਾਹਿਤ, ਸਮਾਜ ਸੇਵੀ ਖੇਤਰ ਵਿੱਚ ਪ੍ਰਾਪਤੀ ਕਰਨ ਵਾਲੇ ਵਿਅਕਤੀਆਂ ਵਿੱਚੋਂ ਨਾਮਜ਼ਦ ਕਰਦਾ ਹੈ। ਉਹਨਾਂ ਨੂੰ ਇਸ ਨੂੰ ਹੇਠ ਲਿਖੀ ਟਰੈਕ ਨਾਲ ਆਜ਼ਾਦ ਕੀਤਾ ਜਾ ਸਕਦਾ ਹੈ। ਕਲਾਸ ਸੀ ਦਾ ਕੋਈ ਮਤਲਬ ਹੈ ਜੀ। ਕਲਾਸ ਐਲ ਤੋਂ ਲਿਟਰੇਚਰ, ਏ ਤੋਂ ਆਰਟ, ਐਸ ਤੋਂ ਸਾਇੰਸ, ਐਸ ਤੋਂ ਸੋਸ਼ਲ ਸਰਵਿਸ। ਨੋਟਿਸ: ਰਾਜ ਸਭਾ ਵਿੱਚ ਵੱਧ ਤੋਂ ਵੱਧ 31 ਸੀਟਾਂ ਯੂਪੀ ਦੀਆਂ ਹਨ। ਰਾਜ ਸਭਾ ਦੇ ਮੈਂਬਰਾਂ ਦੀ ਚੋਣ 6 ਸਾਲਾਂ ਲਈ ਹੁੰਦੀ ਹੈ। ਹਰੇਕ 2 ਸਾਲ ਬਾਅਦ 1/3 ਮੈਂਬਰ ਰਿਟਾਇਰ ਹੋ ਜਾਂਦੇ ਹਨ। ਰਾਜ ਸਭਾ ਵਿੱਚ ਕਿਸੇ ਪ੍ਰਕਾਰ ਦੀ ਅਨੁਸੂਚਿਤ ਜਾਤੀ ਜਾਂ ਜਨਜਾਤੀਆਂ ਨਾਲ ਸੰਬੰਧਿਤ ਕੋਈ ਰਾਖਵਾਂਕਰਨ ਨਹੀਂ ਹੈ। ਰਾਜ ਸਭਾ ਨੂੰ ਕਦੇ ਭੰਗ ਨਹੀਂ ਕੀਤਾ ਜਾ ਸਕਦਾ। ਯੋਗਤਾਵਾਂ: ਭਾਰਤ ਦਾ ਨਾਗਰਿਕ ਹੋਵੇ, ਉਸ ਦੀ ਉਮਰ 30 ਸਾਲ ਜਾਂ 30 ਤੋਂ ਵੱਧ ਹੋਵੇ, ਭਾਰਤ ਦਾ ਕਿਸੇ ਵੀ ਹਲਕੇ ਦੀ ਵੋਟਰ ਲਿਸਟ ਵਿੱਚ ਉਸਦਾ ਨਾਮ ਦਰਜ ਹੋਣਾ ਚਾਹੀਦਾ ਹੈ। ਉਹ ਪਾਗਲ ਜਾਂ ਦੀਵਾਲੀਆ ਨਾ ਹੋਵੇ। ਭਾਰਤ ਸਰਕਾਰ ਜਾਂ ਰਾਜ ਸਰਕਾਰ ਅਧੀਨ ਕਿਸੇ ਲਾਭਕਾਰੀ ਅਹੁਦੇ 'ਤੇ ਨਾ ਲੱਗਾ ਹੋਵੇ। ਸੰਸਦ ਦੁਆਰਾ ਸਮੇਂ-ਸਮੇਂ ਨਿਸ਼ਚਿਤ ਕੀਤੀਆਂ ਯੋਗਤਾਵਾਂ ਪੂਰੀਆਂ ਕਰਦਾ ਹੋਵੇ। ਰਾਜ ਸਭਾ ਦਾ ਚੇਅਰਮੈਨ ਭਾਰਤ ਦੇ ਉਪ ਰਾਸ਼ਟਰਪਤੀ ਹੁੰਦੇ ਹਨ। ਇਹਨਾਂ ਦੀ ਗੈਰ ਹਾਜ਼ਰੀ ਵਿੱਚ ਡਿਪਟੀ ਚੇਅਰਮੈਨ ਕੰਮ ਕਰਦਾ ਹੈ। ਇਹਨਾਂ ਦੋਨੋਂ ਕਿਸੇ ਬਿੱਲ ਸੰਬੰਧੀ ਵੋਟ ਨਹੀਂ ਪਾ ਸਕਦੇ, ਪਰ ਕਿਸੇ ਬਿੱਲ 'ਤੇ ਬਰਾਬਰ ਵੋਟਾਂ ਹੋ ਜਾਣ ਤਾਂ ਨਿਰਣਾਇਕ ਵੋਟ ਪਾ ਸਕਦੇ ਹਨ।
ਲੋਕ ਸਭਾ, ਇਸ ਸਦਨ ਦੇ ਵੱਧ ਤੋਂ ਵੱਧ ਮੈਂਬਰ 200 552 ਮੈਂਬਰ ਹੋ ਸਕਦੇ ਹਨ। ਮੌਜੂਦਾ 545 ਮੈਂਬਰ ਕੰਮ ਕਰ ਰਹੇ ਹਨ। 530 ਮੈਂਬਰ ਰਾਜਾਂ ਤੋਂ, 13 ਮੈਂਬਰ ਕੇਂਦਰ ਸ਼ਾਸਤ ਪ੍ਰਦੇਸ਼ਾਂ ਤੋਂ, 2 ਮੈਂਬਰ ਐਂਗਲੋ ਇੰਡੀਅਨ ਤੋਂ। ਹਾਂ, ਇਹ ਠੀਕ ਹੈ, ਇਹ ਲਾਈਨ ਹੈ ਨਹੀਂ, ਐਂਗਲੋ ਇੰਡੀਅਨ ਨੇ ਹੁਣ ਹੈ ਨਹੀਂ ਆਪਣੇ। ਅਨੁਸੂਚਿਤ ਜਾਤੀਆਂ ਲਈ 84, ਅਨੁਸੂਚਿਤ ਕਬੀਲਿਆਂ ਲਈ 47 ਲਈ ਰਾਖਵਾਂਕਰਨ ਮੌਜੂਦ ਹੈ। ਇਸ ਦੇ 5 ਸਾਲ ਮੈਂਬਰ 5 ਸਾਲ ਲਈ ਚੁਣੇ ਜਾਂਦੇ ਹਨ। ਲੋਕ ਸਭਾ ਵਿੱਚ ਜਿੱਤੀ ਹੋਈ ਪਾਰਟੀ ਕੋਲ ਬਹੁਮਤ ਨਾ ਰਹੇ ਤਾਂ ਉਸ ਨੂੰ ਸਮੇਂ ਤੋਂ ਪਹਿਲਾਂ ਵੀ ਭੰਗ ਕੀਤਾ ਜਾ ਸਕਦਾ ਹੈ। ਜਿਹੜੀ ਗੱਲ ਆਪਾਂ ਆਹ ਕਰੀ ਐਂਗਲੋ ਇੰਡੀਅਨ ਵਾਲੀ, ਐਂਗਲੋ ਇੰਡੀਅਨ ਵਾਲੇ, ਇਹਨਾਂ ਨੂੰ ਅਨੁਸੂਚਿਤ ਜਾਤੀਆਂ ਦੇ ਵਿੱਚ, ਯਾਨੀ ਕਿ ਜਿਹੜੇ 84 ਨੇਗੇ, ਉਹਨਾਂ ਦੇ ਸਥਾਨ 85 ਅਤੇ ਜਿਹੜੇ 47 ਨੇ ਉਹਨਾਂ ਦੀ ਜਿਹੜੀ ਗਿਣਤੀ ਆ ਉਹ 48 ਹੋ ਜੂ। ਠੀਕ ਹੈ, ਇਹ ਸੀ। ਅੱਗੇ ਇਹਨਾਂ ਦੀਆਂ ਯੋਗਤਾਵਾਂ, ਲੋਕ ਸਭਾ ਦਾ ਮੈਂਬਰ ਬਣਨ ਲਈ ਯੋਗਤਾਵਾਂ: ਭਾਰਤ ਦਾ ਨਾਗਰਿਕ ਹੋਵੇ, ਉਹਨਾਂ ਦੀ ਉਮਰ 25 ਸਾਲ ਜਾਂ 25 ਸਾਲ ਤੋਂ ਵੱਧ ਹੋਵੇ, ਭਾਰਤ ਦਾ ਕਿਸੇ ਵੀ ਹਲਕੇ ਵਿੱਚ ਵੋਟਰ ਲਿਸਟ ਵਿੱਚ ਉਸ ਦਾ ਨਾਮ ਦਰਜ ਹੋਣਾ ਚਾਹੀਦਾ ਹੈ, ਦੀਵਾਲੀਆ ਅਤੇ ਪਾਗਲ ਨਾ ਹੋਵੇ, ਭਾਰਤ ਸਰਕਾਰ ਜਾਂ ਰਾਜ ਸਰਕਾਰ ਅਧੀਨ ਕਿਸੇ ਲਾਭਕਾਰੀ ਅਹੁਦੇ 'ਤੇ ਨਾ ਲੱਗਾ ਹੋਵੇ, ਸੰਸਦ ਦੁਆਰਾ ਸਮੇਂ-ਸਮੇਂ 'ਤੇ ਨਿਸ਼ਚਿਤ ਕੀਤੀਆਂ ਯੋਗਤਾਵਾਂ ਪੂਰੀਆਂ ਕਰਦਾ ਹੋਵੇ। ਨੋਟਿਸ: ਸਰਕਾਰ ਪ੍ਰਤੀ ਅਵਿਸ਼ਵਾਸ ਦਾ ਪ੍ਰਸਤਾਵ ਸਿਰਫ ਲੋਕ ਸਭਾ ਵਿੱਚ ਹੀ ਲਿਆਂਦਾ ਜਾ ਸਕਦਾ ਹੈ। ਸੰਸਦ ਧੰਨ ਬਿੱਲ ਵੀ ਲੋਕ ਸਭਾ ਵਿੱਚ ਹੀ ਪੇਸ਼ ਕੀਤਾ ਜਾ ਸਕਦਾ ਹੈ। ਸਪੀਕਰ ਆਫ ਲੋਕ ਸਭਾ, ਲੋਕ ਸਭਾ ਦੇ ਵਿੱਚ ਸਪੀਕਰ ਦਾ ਅਹੁਦਾ ਬੜੇ ਮਾਣ ਅਤੇ ਇੱਜ਼ਤ ਵਾਲਾ ਗਿਣਿਆ ਗਿਆ ਹੈ। ਲੋਕ ਸਭਾ ਦੇ ਸਭ ਤੋਂ ਪਹਿਲੇ ਸਪੀਕਰ ਸ਼੍ਰੀ ਗਣੇਸ਼ ਵਾਸੂਦੇਵ ਮਵਲੰਕਰ ਸਨ। ਲੋਕ ਸਭਾ ਵਿੱਚ ਪਹਿਲੀ ਔਰਤ ਮੀਰਾ ਕੁਮਾਰੀ। ਹੁਣ ਮੌਜੂਦਾ ਸਮੇਂ ਵਿੱਚ ਲੋਕ ਸਭਾ ਵਿੱਚ ਦੂਜੀ ਔਰਤ ਜਿਹੜੀ ਉਹ ਸੁਮਿਤਰਾ ਮਹਾਜਨ ਸੀ ਅਤੇ ਜੋ ਹੁਣ ਬਤੌਰ ਲੋਕ ਸਭਾ ਵਿੱਚ ਉਹ ਕੰਮ ਕਰ ਰਹੇ ਹਨ, ਉਹ ਹੈਗਾ ਜੀ ਓਮ ਬਿਰਲਾ, ਓਮ ਬਿਰਲਾ ਰਹੇ ਹੁਣ ਪ੍ਰੈਜ਼ੈਂਟ ਸਮੇਂ, ਵਰਤਮਾਨ ਸਮੇਂ। ਲੋਕ ਸਭਾ ਦਾ ਸਪੀਕਰ ਲੋਕ ਸਭਾ ਦੇ ਮੈਂਬਰਾਂ ਵਿੱਚੋਂ ਪਹਿਲੀ ਮੀਟਿੰਗ ਵਿੱਚ ਚੁਣ ਲਿਆ ਜਾਂਦਾ ਹੈ। ਸਪੀਕਰ ਆਪਣੇ ਅਹੁਦੇ 'ਤੇ ਤਦ ਤੱਕ ਰਹਿੰਦਾ ਹੈ ਜਦ ਤੱਕ ਨਵਾਂ ਹਾਊਸ ਨਵੇਂ ਸਪੀਕਰ ਦੀ ਚੋਣ ਨਹੀਂ ਕਰ ਲੈਂਦਾ। ਸਪੀਕਰ ਦੀਆਂ ਸ਼ਕਤੀਆਂ। ਸਪੀਕਰ ਲੋਕ ਸਭਾ ਸਦਨ ਦਾ ਪ੍ਰਧਾਨ ਹੁੰਦਾ ਹੈ। ਜੇਕਰ ਕਿਸੇ ਬਿੱਲ ਸੰਬੰਧੀ ਵਿਵਾਦ ਪੈਦਾ ਹੋ ਜਾਵੇ ਤਾਂ ਸਪੀਕਰ ਹੀ ਫੈਸਲਾ ਕਰਦਾ ਹੈ। ਬਿੱਲ ਧਨ ਬਿੱਲ ਨਾਲ ਸੰਬੰਧਿਤ ਹੈ ਜਾਂ ਨਹੀਂ, ਠੀਕ ਹੈ। ਬਿੱਲ ਜਿਹੜਾ ਉਹ ਬਿੱਲ ਹੈ ਜਾਂ ਕੋਈ ਹੋਰ ਧਨ ਬਿੱਲ ਹੈ, ਉਹਦਾ ਨਿਰਣਾ ਸਪੀਕਰ ਕਰਦਾ। ਸਦਨ ਵਿੱਚ ਅਨੁਸ਼ਾਸਨ ਕਾਇਮ ਬਣਾ ਕੇ ਰੱਖਣਾ ਹੈ। ਕੋਈ ਮੈਂਬਰ ਅਨੁਸ਼ਾਸਨ ਭੰਗ ਕਰਦਾ ਹੈ ਤਾਂ ਉਸਨੂੰ ਹਾਊਸ ਤੋਂ ਬਾਹਰ ਭੇਜ ਸਕਦਾ ਹੈ ਜਾਂ ਸਜ਼ਾ ਦੇ ਸਕਦਾ ਹੈ। ਦੋਵੇਂ ਸਦਨਾਂ ਦੇ ਸਮੂਹਿਕ ਸੈਸ਼ਨ ਦੀ ਤਿਆਰੀ ਕਰਦਾ ਹੈ ਅਤੇ ਉਸ ਦੀ ਪ੍ਰਧਾਨਗੀ ਕਰਦਾ ਹੈ। ਸਪੀਕਰ VOTING ਵਿੱਚ ਭਾਗ ਨਹੀਂ ਲੈਂਦਾ, ਸਿਰਫ ਨਿਰਣਾਇਕ ਵੋਟ ਹੀ ਪਾ ਸਕਦਾ ਹੈ। ਸਪੀਕਰ ਦੀ ਗੈਰ ਹਾਜ਼ਰੀ ਵਿੱਚ ਡਿਪਟੀ ਸਪੀਕਰ ਕੰਮ ਕਰਦਾ ਹੈ। ਭਾਰਤੀ ਸੰਸਦੀ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ: ਨਾਮ ਮਾਤਰ ਅਤੇ ਵਾਸਤਵਿਕ ਕਾਰਜ ਪਾਲਿਕਾ ਵਿੱਚ ਭੇਦ, ਪ੍ਰਧਾਨ ਮੰਤਰੀ ਦੀ ਅਗਵਾਈ, ਵਿਧਾਨ ਪਾਲਿਕਾ ਅਤੇ ਕਾਰਜਪਾਲਿਕਾ ਵਿਚਕਾਰ ਗੂੜ੍ਹਾ ਸੰਬੰਧ, ਮੰਤਰੀ ਪ੍ਰੀਸ਼ਦ ਅਤੇ ਵਿਧਾਨ ਪਾਲਿਕਾ ਦਾ ਕੰਟਰੋਲ, ਮੰਤਰੀ ਪ੍ਰੀਸ਼ਦ ਦੀ ਸਮੂਹਿਕ ਜ਼ਿੰਮੇਵਾਰੀ, ਵਿਅਕਤੀਗਤ ਜ਼ਿੰਮੇਵਾਰੀ, ਮੰਤਰੀ ਪ੍ਰੀਸ਼ਦ ਦੀ ਮਿਆਦ ਨਿਸ਼ਚਿਤ ਨਹੀਂ ਹੁੰਦੀ, ਰਾਜਨੀਤਿਕ ਇਕਰੂਪਤਾ, ਵਿਰੋਧੀ ਦਲ ਦੇ ਮੈਂਬਰ ਨੂੰ ਕਾਨੂੰਨੀ ਮਾਨਤਾ, ਮੰਤਰੀ ਪ੍ਰੀਸ਼ਦ ਦਾ ਆਕਾਰ ਨਿਸ਼ਚਿਤ, ਜ਼ਿੰਮੇਵਾਰ ਸਰਕਾਰ, ਲੋਕ ਸਭਾ ਨੂੰ ਮਿਆਦ ਪੂਰੀ ਹੋਣ ਤੋਂ ਪਹਿਲਾਂ ਭੰਗ ਕਰਨ ਦੀ ਵਿਵਸਥਾ, ਮੰਤਰੀ ਪ੍ਰੀਸ਼ਦ ਦਾ ਆਕਾਰ ਨਿਸ਼ਚਿਤ। ਭਾਰਤੀ ਸੰਸਦੀ ਸ਼ਾਸਨ ਪ੍ਰਣਾਲੀ ਵਿੱਚ ਦੋਸ਼। ਬਹੁਦਲੀ ਪ੍ਰਣਾਲੀ। ਭਾਰਤ ਵਿੱਚ ਤਿੰਨ ਪ੍ਰਕਾਰ ਦੇ ਰਾਜਨੀਤਿਕ ਦਲ ਹਨ। ਮਾਨਤਾ ਪ੍ਰਾਪਤ ਰਾਸ਼ਟਰੀ ਰਾਜਨੀਤਿਕ ਦਲ, ਉਹਨਾਂ ਦੀ ਗਿਣਤੀ ਰਾਜੇ 6 ਹੈਗੀ ਹੁਣ ਪ੍ਰੈਜ਼ੈਂਟ ਸਮੇਂ। ਮਾਨਤਾ ਪ੍ਰਾਪਤ ਰਾਜ ਜਾਂ ਖੇਤਰੀ ਦਲ, ਇਹਨਾਂ ਦੀ ਗਿਣਤੀ ਰਾਜੇ 59 ਆ ਗਈ। ਗੈਰ ਮਾਨਤਾ ਪ੍ਰਾਪਤ, ਠੀਕ ਹੈ, ਲਗਭਗ ਇਹ 2221 ਦੇ ਕਰੀਬ ਨੇਗੇ। ਲਟਕਦੀ ਸੰਸਦ। ਲੋਕ ਸਭਾ ਵਿੱਚੋਂ 543 ਮੈਂਬਰਾਂ ਵਿੱਚੋਂ 272 ਦਾ ਸਮਰਥਨ ਸਪਸ਼ਟ ਬਹੁਮਤ ਹੈ। 1999 ਵਿੱਚ, ਭਾਵ 19ਵੀਂ ਤੋਂ 15ਵੀਂ ਲੋਕ ਸਭਾ ਵਿੱਚ ਲਟਕਦੀ ਸੰਸਦ ਹੋਂਦ ਵਿੱਚ ਆਈ। ਸਥਿਰ ਅਤੇ ਮਜ਼ਬੂਤੀ ਦੀ ਕਮੀ, ਅਸਥਿਰਤਾ ਦੀਆਂ ਉਦਾਹਰਨਾਂ, ਠੀਕ ਹੈ, ਜਿਹੜੇ ਬੰਦੇ ਸਥਿਰ ਰਹੇ। ਸ੍ਰੀ ਬੀ.ਪੀ. ਸਿੰਘ 11 ਮਹੀਨੇ ਦਾ ਕਾਰਜਕਾਲ, ਸ੍ਰੀ ਚੰਦਰ ਸ਼ੇਖਰ ਜੀ 6 ਮਹੀਨੇ, ਸ੍ਰੀ ਅਟਲ ਬਿਹਾਰੀ ਵਾਜਪਾਈ 1996 ਦੇ ਵਿੱਚ 13 ਦਿਨ ਦਾ ਕਾਰਜਕਾਲ, ਸ੍ਰੀ ਐਚ.ਡੀ. ਦੇਵਗੌੜਾ 10 ਮਹੀਨੇ, ਇੰਦਰ ਕੁਮਾਰ ਗੁਜਰਾਲ 9 ਮਹੀਨੇ, ਅਟਲ ਬਿਹਾਰੀ ਵਾਜਪਾਈ 3 ਮਹੀਨੇ। ਠੀਕ ਹੈ, ਜਿਹੜੀ ਇਹ ਸੀਗੀ ਆਪਣੇ ਕੋਲੇ ਅਸਥਿਰਤਾ ਦੀਆਂ ਉਦਾਹਰਨਾਂ, ਯਾਨੀ ਕਿ ਜਿਹੜੇ ਇਹਨਾਂ ਨੇ 5 ਸਾਲ ਪੂਰਾ ਕੰਮ ਨਹੀਂ ਕਰਿਆ। ਮਜ਼ਬੂਤ ਵਿਰੋਧੀ ਦਲ ਅਤੇ ਉਚਿਤ ਵਿਕਲਪ ਦੀ ਅਣਹੋਂਦ, ਦਲ ਬਦਲੀ ਅਤੇ ਗਠਬੰਧਨਾਂ ਦੀ ਰਾਜਨੀਤੀ ਦਾ ਜਨਮ। ਦੇਖ ਸਕਦੇ ਹਾਂ ਜੀ ਆਪਾਂ, ਸਾਰੇ ਬੰਦੇ ਇਕੱਠੇ ਹੋਏ ਨੇ, ਸਾਰੀਆਂ ਪਾਰਟੀਆਂ ਦੇ ਬੰਦੇ। ਡਾਕਟਰ ਮਨਮੋਹਨ ਸਿੰਘ ਬੈਠਾ। ਚਲੋ। ਸਵਸਥ ਪ੍ਰਾਥਮਿਕਤਾਵਾਂ ਦੀ ਅਣਹੋਂਦ, ਵਿਧਾਨਕਾਰਾਂ ਵਿੱਚ ਅਨੁਸ਼ਾਸਨਹੀਣਤਾ ਅਤੇ ਜਿੱਦ ਦੀ ਰਾਜਨੀਤੀ। ਠੀਕ ਹੈ, ਆਪਾਂ ਦੇਖ ਸਕਦੇ ਹਾਂ ਜਿੱਦ ਦੀ ਰਾਜਨੀਤੀ ਵਿੱਚ, ਯਾਨੀ ਕਿ ਆਪਣੀ ਸੀਟਾਂ ਤੋਂ ਉੱਠ ਕੇ ਬੰਦੇ ਆ ਸਾਰੇ ਇੱਥੇ ਖੜ੍ਹੇ ਨੇ ਜੀ। ਸੰਸਦ ਦੇ ਗੌਰਵ ਦਾ ਪਤਨ, ਲੋਕਤੰਤਰ ਦਾ ਪਵਿੱਤਰ ਮੰਦਰ ਲੜਾਈ ਦਾ ਮੈਦਾਨ ਬਣ ਗਿਆ ਹੈ। ਸੰਸਦ ਵਿੱਚ ਮੰਤਰੀ ਪ੍ਰੀਸ਼ਦ ਦੀ ਤਾਨਾਸ਼ਾਹੀ, ਅਧਿਆਦੇਸ਼ ਦੁਆਰਾ ਸ਼ਾਸਨ, ਸਦਨ ਵਿੱਚ ਮੈਂਬਰਾਂ ਦੀ ਗੈਰ ਹਾਜ਼ਰੀ, ਬਹੁਤੇ ਮੈਂਬਰਾਂ ਨੂੰ ਸੰਸਦ ਦੇ ਵਿਧੀ ਵਿਧਾਨ ਦਾ ਗਿਆਨ ਨਹੀਂ, ਸੰਸਦ ਵਿੱਚ ਕਮੇਟੀ ਪ੍ਰਣਾਲੀ ਦਾ ਪਤਨ, ਸਮੂਹਿਕ ਜ਼ਿੰਮੇਵਾਰੀ ਅਤੇ ਰਾਜਨੀਤਿਕ ਇਕਰੂਪਤਾ ਦੇ ਸਿਧਾਂਤ ਦਾ ਪਤਨ, ਵੋਟਰਾਂ ਵਿੱਚ ਦਿਲਚਸਪੀ ਦੀ ਘਾਟ। 15ਵੀਂ ਲੋਕ ਸਭਾ ਵਿੱਚ 56.7% ਵੋਟਰਾਂ ਨੇ ਵੋਟ ਅਧਿਕਾਰ ਦਾ ਪ੍ਰਯੋਗ ਕੀਤਾ। ਰਾਜਨੀਤੀ ਦੇ ਅਪਰਾਧੀਕਰਨ ਦੀ ਸਮੱਸਿਆ। 15ਵੀਂ ਲੋਕ ਸਭਾ ਵਿੱਚ ਅਜਿਹੇ ਮੈਂਬਰਾਂ ਦੀ ਗਿਣਤੀ 158 ਸੀ। ਵਰਤਮਾਨ ਸਮੇਂ ਬਿਹਾਰ ਦੇ ਵਿੱਚ 15ਵੀਂ ਲੋਕ ਸਭਾ ਬਿਹਾਰ ਦੇ ਵਿੱਚੋਂ 141 ਬੰਦੇ ਆ ਦੇਖ ਸਕਦੇ ਬੰਦੇ ਕ੍ਰਿਮੀਨਲ ਨੇ।
ਦਿਨ ਪ੍ਰਤੀ ਦਿਨ ਵਧਦਾ ਰਾਜਨੀਤਿਕ ਭ੍ਰਿਸ਼ਟਾਚਾਰ, ਬੋਫੋਰਸ ਸਕੈਂਡਲ, 65 ਕਰੋੜ ਹਵਾਲਾ ਘੁਟਾਲਾ, ਚਾਰਾ ਘੁਟਾਲਾ, ਯੂਰੀਆ ਘੁਟਾਲਾ, ਬੈਂਕ ਘੁਟਾਲਾ, ਰਾਸ਼ਟਰਮੰਡਲ ਖੇਡਾਂ ਘੁਟਾਲਾ, ਆਦਰਸ਼ ਹਾਊਸਿੰਗ ਸੁਸਾਇਟੀ ਘੁਟਾਲਾ, 2G spectrum scandal, 1,76,000 crore ਕੋਲਾ ਘੁਟਾਲਾ। ਸੰਸਦ 'ਚ ਪ੍ਰਸ਼ਨ ਪੁੱਛੇ ਜਾਣ ਦੇ ਬਦਲੇ ਪੈਸੇ ਪੈਸੇ ਲਏ ਜਾਂਦੇ, ਠੀਕ ਹੈ। ਰਾਜਾਂ ਵਿੱਚ ਸੰਸਦੀ ਪ੍ਰਣਾਲੀ ਦੀ ਦੋਸ਼ਪੂਰਨ ਕਾਰਜਸ਼ੀਲਤਾ, ਧਾਰਾ 356 ਦਾ ਦੁਰਉਪਯੋਗ, ਰਾਜਾਂ ਵਿੱਚ ਰਲੀਆਂ ਮਿਲੀਆਂ ਸਰਕਾਰਾਂ ਦਾ ਬਣਨਾ, ਰਾਜਪਾਲ ਦਾ ਕੇਂਦਰ ਦੇ ਏਜੰਟ ਵਜੋਂ ਕੰਮ, ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ ਨੂੰ ਖੋਰਾ। ਸੰਸਦੀ ਪ੍ਰਣਾਲੀ ਦੇ ਦੋਸ਼ਾਂ ਨੂੰ ਦੂਰ ਕਰਨ ਦੇ ਸੁਝਾਅ, ਠੀਕ ਹੈ, ਸੁਝਾਅ ਲਿਖਣੇ ਤੁਸੀਂ ਦੱਸੋ ਵੀ ਇਹਨੂੰ ਆਪਾਂ ਦੋਸ਼ਾਂ ਨੂੰ, ਸੰਸਦੀ ਪ੍ਰਣਾਲੀ ਦੇ ਦੋਸ਼ਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ, ਕਿਵੇਂ। ਰਾਜਨੀਤਿਕ ਦਲਾਂ ਦਾ ਉਚਿਤ ਧਰੁਵੀਕਰਨ, ਸੰਪਰਦਾਇਕ ਜਾਤੀਵਾਦ ਦਲਾਂ ਦੇ ਨਿਰਮਾਣ 'ਤੇ ਪਾਬੰਦੀ, ਦਲ ਬਦਲੀ 'ਤੇ ਪਾਬੰਦੀ, ਰਾਜਨੀਤਿਕ ਦਲਾਂ ਦੇ ਰਜਿਸਟ੍ਰੇਸ਼ਨ ਦੀ ਕਠੋਰ ਨਿਯਮ, ਗਠਬੰਧਨਾਂ ਦੀ ਰਾਜਨੀਤੀ ਨੂੰ ਨਕੇਲ, ਬਰਤਾਨਵੀ ਵਰਗੀਆਂ ਸਵਸਥ ਪ੍ਰਥਾਵਾਂ ਦਾ ਵਿਕਾਸ। ਚੋਣ ਸੁਧਾਰ, ਚੋਣਾਂ ਜਿੱਤਣ ਲਈ ਸਪਸ਼ਟ ਬਹੁਮਤ ਜ਼ਰੂਰੀ, ਲਾਜ਼ਮੀ ਮਤਦਾਨ, ਵਾਪਸ ਬੁਲਾਉਣ ਦਾ ਅਧਿਕਾਰ, ਵਿਧਾਨਕਾਰਾਂ ਲਈ ਉੱਚ ਵਿੱਦਿਅਕ ਯੋਗਤਾ, ਅਪਰਾਧਿਕ ਪਿਛੋਕੜ ਵਾਲਿਆਂ ਲਈ ਚੋਣ ਲੜਨ 'ਤੇ ਪਾਬੰਦੀ, ਸਰਕਾਰ ਦੇ ਨੇਤਾਵਾਂ ਦੀ ਸਦਨ ਵਿੱਚ ਚੁਣੇ ਜਾਣ ਦੀ ਵਿਵਸਥਾ, ਪ੍ਰਧਾਨਗੀ ਅਤੇ ਸੰਸਦੀ ਸਰਕਾਰ ਦਾ ਮਿਸ਼ਰਣ ਸਰੂਪ, ਰਾਜਪਾਲ ਅਤੇ ਸਪੀਕਰ ਦੀ ਨਿਰਪੱਖਤਾ, ਮਜ਼ਬੂਤ ਅਤੇ ਸੁਤੰਤਰ ਲੋਕਪਾਲ ਦੀ ਵਿਵਸਥਾ।
ਸੰਸਦ ਲਈ ਸਰਬ ਉੱਚਤਾ ਨੂੰ ਬਣਾਉਣਾ, ਸੰਸਦ ਵਿੱਚ ਮੈਂਬਰਾਂ ਦੀ ਲਾਜ਼ਮੀ ਹਾਜ਼ਰੀ, ਮੈਂਬਰਾਂ ਦੇ ਵਿਸ਼ੇਸ਼ ਅਧਿਕਾਰਾਂ ਦਾ ਖਾਤਮਾ, ਸੰਸਦ ਮੈਂਬਰਾਂ ਨੂੰ ਸੰਸਦ ਦੀ ਵਿਧੀ ਅਤੇ ਨਿਯਮਾਂ ਦੀ ਵਿਸ਼ੇਸ਼ ਟ੍ਰੇਨਿੰਗ। ਭਾਰਤ ਵਿੱਚ ਦੀ ਲੋਕਤੰਤਰ ਦੀਆਂ ਪ੍ਰਮੁੱਖ ਵਿਸ਼ੇਸ਼ਤਾਵਾਂ। ਭਾਰਤ ਵਿੱਚ ਸਰਵ ਉੱਚ ਸ਼ਕਤੀ ਦਾ ਸੋਮਾ ਲੋਕ ਹਨ। ਸਰਵਜਨਕ ਬਾਲਗ ਮਤ ਅਧਿਕਾਰ, ਮੌਲਿਕ ਅਧਿਕਾਰ ਅਤੇ ਮੌਲਿਕ ਕਰਤੱਵਾਂ ਦੀ ਵਿਵਸਥਾ, ਕੇਂਦਰ ਅਤੇ ਰਾਜਾਂ ਵਿੱਚ ਜ਼ਿੰਮੇਵਾਰ ਸਰਕਾਰਾਂ ਅਤੇ ਹੇਠਲੇ ਪੱਧਰ 'ਤੇ ਲੋਕਤੰਤਰ, ਸੁਤੰਤਰ, ਨਿਰਪੱਖ, ਪਾਰਦਰਸ਼ੀ ਚੋਣਾਂ ਦੀ ਵਿਵਸਥਾ, ਸੁਤੰਤਰ ਨਿਆਂ ਪਾਲਿਕਾ ਅਤੇ ਕਾਨੂੰਨ ਦਾ ਸ਼ਾਸਨ, ਅਨੁਸੂਚਿਤ ਜਾਤੀਆਂ, ਅਨੁਸੂਚਿਤ ਜਨਜਾਤੀਆਂ, ਪਛੜੀਆਂ ਸ਼੍ਰੇਣੀਆਂ ਅਤੇ ਘੱਟ ਗਿਣਤੀਆਂ ਦੇ ਹਿੱਤਾਂ ਦੀ ਰੱਖਿਆ ਲਈ ਵਿਸ਼ੇਸ਼ ਵਿਵਸਥਾਵਾਂ। ਸਿੱਟਾ: ਭਾਰਤ ਵਿੱਚ ਪਿਛਲੇ 100 ਸਾਲਾਂ ਦੇ ਸੰਸਦੀ ਲੋਕਤੰਤਰ ਨੂੰ ਸਫਲਤਾਪੂਰਵਕ ਚਲਾਉਣ ਦੇ ਤਜਰਬੇ ਤੋਂ ਬਾਅਦ ਅਜਿਹੇ ਜਿਹੜੇ ਦੋਸ਼ ਪ੍ਰਗਟ ਹੋਏ ਹਨ, ਲੋੜ ਹੈ ਉਹਨਾਂ ਨੂੰ ਦੂਰ ਕਰਨ ਦੀ, ਨਾ ਕਿ ਸੰਸਦੀ ਪ੍ਰਣਾਲੀ ਦੀ ਸਰਕਾਰ ਨੂੰ ਭਾਰਤ ਵਿੱਚੋਂ ਖਤਮ ਕਰਨ ਦੀ। ਇਹ ਸੀ ਬਹੁਤ ਹੀ ਮਹੱਤਵਪੂਰਨ ਵੀਡੀਓ ਭਾਰਤੀ ਸੰਸਦੀ ਪ੍ਰਣਾਲੀ ਤੇ। ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲੈਣਾ ਤਾਂ ਕਿ ਤੁਹਾਡੇ ਤੱਕ ਹਰ ਨਵੀਂ ਆਉਣ ਵਾਲੀ ਵੀਡੀਓ ਪਹੁੰਚ ਸਕੇ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਧੰਨਵਾਦ ਜੀ।